ਦੀ, ਜਿਹੜੇ ਕੋਈ ਫਸਟ ਹੋਮ ਬਾਇਰ ਘਰ ਲੈਣਾ ਚਾਹੁੰਦੇ ਆ, ਤੇ ਆਰ ਬੀ ਇੱਕੀ ਚ ਬਹੁਤ ਸਾਰੇ ਭੈਣ ਭਰਾ ਸਾਡੇ ਪੱਕੇ ਹੋਏ ਸੀ।
ਹਾਂਜੀ।
ਸੁਪਨਾ ਸਾਰਿਆਂ ਦਾ ਇੱਕ ਸੋਹਣਾ ਜਿਹਾ ਘਰ ਲੈਣ ਦਾ, ਤੇ ਚਲੋ ਘਰ ਹੋਣਾ ਵੀ ਚਾਹੀਦਾ ਜੀ।
ਹੂੰ।
ਪ੍ਰਾਪਰਟੀ ਕਹਿੰਦੇ ਆ ਹਰ ਇੱਕ ਦੀ ਆਪਣੀ ਹੋਵੇ, ਘਰ ਦੀ ਛੱਤ ਆਪਣੀ ਹੋਵੇ ਤਾਂ ਚੰਗੀ ਗੱਲ ਆ।
ਹਾਂਜੀ।
ਛੱਤ ਤਾਂ ਵੈਸੇ ਤੀਹ ਸਾਲਾਂ ਬਾਅਦ ਆਪਣੀ ਹੁੰਦੀ ਆ, ਪਹਿਲਾਂ ਤਾਂ ਬੈਂਕ ਦੀ ਹੋ ਰਹਿੰਦੀ ਆ, ਪਰ ਚਲੋ ਕਾਗਜ਼ਾਂ ਦੇ ਵਿੱਚ ਨਾਂ ਆਪਣਾ ਜ਼ਰੂਰ ਚੜ ਜਾਂਦਾ।
ਹਾਂਜੀ। ਹਾਂਜੀ।
ਉਹ ਹੋਣ ਤੋਂ ਪਹਿਲਾਂ ਕਹਿੰਦੇ ਕਾਗਜ਼ ਪੱਤਰ ਬੜੇ ਸਹੀ ਹੋਣੇ ਚਾਹੀਦੇ ਆ।
ਹਾਂਜੀ।
ਇੱਕ ਤਾਂ ਕ੍ਰੈਡਿਟ ਸਕੋਰ ਜਿਹੜਾ ਸਭ ਤੋਂ ਵੱਧ ਪੰਗਾ ਪਾਉਂਦਾ, ਕਹਿੰਦੇ ਜੀ ਕ੍ਰੈਡਿਟ ਸਕੋਰ ਹੋਣਾ ਸਹੀ ਹੋਣਾ ਬਹੁਤ ਜ਼ਰੂਰੀ ਆ।
ਹਾਂਜੀ। ਹੂੰ। ਹਾਂਜੀ।
ਫਿਰ ਗੱਲ ਆਉਂਦੀ ਆ ਅਕਾਊਂਟ ਕੰਡਕਟ ਦੀ, ਉਹ ਵੀ ਹੋਣਾ ਬੜਾ ਸਹੀ ਆ।
ਹੂੰ। ਹਾਂਜੀ।
ਆ ਕ੍ਰੈਡਿਟ ਸਕੋਰ ਤਾਂ ਸਮਝ ਆਂਦਾ ਆ, ਜਿਹੜਾ ਦੂਜਾ ਭਾਰਾ ਜਿਹਾ ਵਰਡ ਆ ਨਾ, ਇਹ ਨਹੀਂ ਸਮਝ ਆਂਦਾ ਵੀ ਇਹ ਸਹੀ ਕਿੱਦਾਂ ਕਰਨਾ। ਹੁਣ ਇਹ ਤੁਸੀਂ ਦੱਸੋ ਵੀ ਕੀ ਆ ਸਾਰਾ ਮਾਜਰਾ ਇਹ।
ਠੀਕ ਆ। ਥੋੜ੍ਹਾ ਜਿਹਾ ਪਿੱਛੇ ਜਾਣਾ ਕਿ ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਹਾਂ ਆਪਣੀ ਕਰ ਲੈਣੀ ਆ, ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ ਹਰ ਇੱਕ ਦੇ ਅ, ਥੱਲੇ ਆਪਣੀ ਛੱਤ ਹੁੰਦੀ ਜਾ ਕੇ ਤੀਹ ਸਾਲ ਬਾਅਦ ਆ। ਇਹ ਸਾਨੂੰ ਨਾ ਜਿਹੜੇ ਅਸੀਂ ਆਪਾਂ ਆਏ ਆ ਪੰਜਾਬ ਤੋਂ, ਅ, ਖਾਸ ਕਰਕੇ ਆਪਾਂ ਜਿਹੜੇ ਪਿੰਡਾਂ ਵਾਲੇ ਆਏ ਆ, ਸਾਡੇ ਪਿੰਡਾਂ 'ਚ ਘਰ ਨੇ ਜੱਦੀ।
ਜੀ,
ਹੁਣ ਮੈਂ ਮੈਂ ਵੀ ਪਿੰਡਾਂ 'ਚੋਂ ਆਇਆ, ਮੇਰੇ ਮੈਨੂੰ ਹੁਣ ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਇੱਥੇ ਆ ਕੇ ਮੈਂ ਕਹਿੰਦੇ ਲੋਨ, ਮੈਂ ਕਿਹਾ ਕਾਹਦਾ ਲੋਨ?
ਹੂੰ ਬਿਲਕੁਲ।
ਉਹ ਇੱਥੇ ਤਾਂ ਹਰ ਚੀਜ਼ ਲੋਨ ਤੇ ਲੈਣੀ ਪੈਂਦੀ, ਕਾਰ ਲੋਨ ਤੇ ਲੈਣੀ, ਫੋਨ ਵੀ ਲੋਨ ਤੇ ਹੁੰਦੇ ਆ।
ਜੀ।
ਤੁਸੀਂ ਘਰ ਤਾਂ ਬਹੁਤ ਵੱਡੀ ਗੱਲ ਆ ਹਜੇ, ਪਰ ਅਸੀਂ ਆਏ ਆ ਪਿੰਡਾਂ ਦੇ ਵਿੱਚੋਂ, ਸਾਨੂੰ ਇਹ ਚੀਜ਼ ਲੱਗਦੀ ਹੈ ਵੱਡੀ ਕੀ, because ਅਸੀਂ ਸਾਡੇ ਘਰ, ਹੁਣ ਮੇਰਾ ਘਰ ਸੀ, ਅਹ ਸਾ- ਮੇਰੇ ਫਾਦਰ ਸਾਹਿਬ ਨੇ ਬਣਾ ਬਣਾਇਆ ਹੋਇਆ ਕਿ ਹੁਣ ਮੈਂ ਉਹ ਤਾਂ ਕੋਈ ਰੈਂਟ ਹੈ ਨਹੀਂ, ਕੋਈ ਮੋਰਗੇਜ ਨਹੀਂ ਜਾਂਦਾ, ਕੁਝ ਨਹੀਂ ਜਾਂਦਾ, ਉਹ ਤਾਂ ਫ੍ਰੀ ਹੋਲਡ ਆ।
ਹੂੰ ਬਿਲਕੁਲ। ਜੱਦੀ ਪੁਸ਼ਤੀ।
ਤਾਂ ਇੱਥੇ ਆ ਕੇ ਜਿਹੜੀ ਚੀਜ਼ਾਂ ਨੇ ਡਿਫਰੈਂਟ ਹੈ, ਪਰ ਜੇ ਪੰਜਾਬ ਤੋਂ ਬਾਹਰ ਨਿਕਲ ਜਾਈਏ ਉਹਨਾਂ ਨੂੰ ਇਹ ਤਾਂ ਹੀ ਦੇਖੋ ਹੁਣ ਤੁਸੀਂ ਜਿਹੜੀ ਸਾਊਥ ਇੰਡੀਅਨ ਕਮਿਊਨਿਟੀ ਹੈ ਜਾਂ ਕੁਛ, ਉਹਨਾਂ ਨੂੰ ਉਹਨਾਂ ਨੂੰ ਲੱਗਦਾ ਹੀ ਨਹੀਂ ਫਰਕ, because ਉਹਨਾਂ ਦੇ ਘਰਾਂ ਦੀ ਕਿਸ਼ਤਾਂ ਉੱਥੇ ਵੀ ਜਾਂਦੀਆਂ ਨੇ, ਇੰਡੀਆ 'ਚ ਵੀ ਜਾਂਦੇ ਆ, ਇੰਡੀਆ 'ਚ ਵੀ ਘਰ ਦੀ ਕਿਸ਼ਤ ਹੀ ਜਾਂਦੀ ਹੈ ਉਹਨਾਂ ਦੀ, ਇੰਡੀਆ 'ਚ ਵੀ ਹੀ ਉਹਨਾਂ ਦੇ ਕੋਈ ਜੱਦੀ ਪੁਸ਼ਤੀ ਨਹੀਂ ਹੁੰਦਾ।
ਬਿਲਕੁਲ। ਹੂੰ
ਸਾਡੇ ਪੰਜਾਬ 'ਚ ਹੁੰਦਾ ਕਿ ਜਿਹੜੇ ਇੱਕ ਤਾਂ ਸਾਡੇ ਮਾਤਾ ਪਿਤਾ ਹੁੰਦੇ ਆ, ਮਾਂ ਪਿਓ, ਉਹਨਾਂ ਨੂੰ ਹੁੰਦਾ ਕਿ ਮਾਂ ਪਿਓ ਸਾਡੇ ਸਾਡੇ ਲਈ ਕੁਝ ਵੀ ਕਰ ਸਕਦੇ ਆ, ਕੁਝ ਵੀ ਕਰ ਸਕਦੇ ਆ ਸਾਡੇ ਲਈ।
ਬਿਲਕੁਲ।
ਤਾਂ ਸਾਡੇ ਪੰਜਾਬ 'ਚ, ਪੰਜਾਬ 'ਚ ਸਾਰੇ ਇੰਡੀਆ 'ਚ ਹੀ ਹੋਊਗਾ, ਪੰਜਾਬ 'ਚ ਖਾਸ ਕਰਕੇ ਮੈਨੂੰ ਲੱਗਦਾ ਜ਼ਿਆਦਾ ਆ ਇਹ ਚੀਜ਼। ਤੇ ਉਹ ਉਹਨਾਂ ਨੂੰ ਸਟੇਟ ਵਾਲਿਆਂ ਨੂੰ ਦੂਜਿਆਂ ਨੂੰ ਨਹੀਂ ਲੱਗਦਾ, ਪਰ ਸਾਨੂੰ ਪੰਜਾਬ ਵਾਲਿਆਂ ਨੂੰ ਥੋੜ੍ਹਾ ਜ਼ਿਆਦਾ ਲੱਗਦਾ ਮੋਰਗੇਜ ਦਾ, ਮੈਂ ਸਮਝ ਸਕਦਾ ਇਹ ਚੀਜ਼ ਨੂੰ। ਪਰ ਤੀਹ ਸਾਲ ਇਹ ਹਰ ਇੱਕ ਨੂੰ ਤੀਹ ਸਾਲ ਲਾਉਣ ਦੀ ਜ਼ਰੂਰਤ ਨਹੀਂ ਹੈ, ਇਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ। ਹੁਣ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਘਰ ਵੀ ਲੈ ਕੇ, ਪਰ ਮੈਂ ਖਰਚੇ ਮੈਂ ਹਰ ਰੋਜ਼ ਬਾਹਰ ਵੀ ਖਾਣਾ, ਮੈਂ ਜਾ ਕੇ ਦੂਜੇ ਦਿਨ ਜਾ ਕੇ ਮੈਂ ਡਿਨਰ ਵੀ ਖਾਣਾ, ਮੈਂ ਲੰਚ ਵੀ ਬਾਹਰ ਖਾਣਾ, ਮੈਂ ਜਾ ਕੇ ਹਰ ਚੌਥੇ ਦਿਨ ਮੈਂ ਆਨਲਾਈਨ ਕੱਪੜਿਆਂ ਦੀ ਸ਼ਾਪਿੰਗ ਵੀ ਕਰਨੀ ਆ, ਫਿਰ ਤਾਂ ਆਪਾਂ ਨੂੰ ਤੀਹ ਸਾਲ ਲੱਗਣਗੇ, ਠੀਕ ਹੈ। ਪਰ ਜੇ ਤੁਸੀਂ ਇੱਕ ਲਾਈਫ ਸਟਾਈਲ ਨੂੰ ਥੋੜ੍ਹਾ ਜਿਹਾ ਚੇਂਜ ਕਰ ਲਓਗੇ, ਥੋੜ੍ਹਾ ਜਿਹਾ ਅਮੈਂਡ ਕਰ ਲਓਗੇ, ਉਹ ਤੀਹ ਸਾਲ ਨੂੰ ਅਸੀਂ ਪੱਚੀ ਵੀ ਕਰ ਸਕਦੇ ਹਾਂ, ਉਹਨੂੰ ਵੀਹ ਵੀ ਕਰ ਸਕਦੇ ਹਾਂ, ਉਹਨੂੰ ਪੰਦਰਾਂ ਵੀ ਕਰ ਸਕਦੇ ਹਾਂ। ਇਹ ਹਰ ਇੱਕ ਦੀ ਇੰਡੀਵਿਜੂਅਲ ਦੀ ਚੋਇਸ ਹੈ, ਠੀਕ ਹੈ।
ਜੀ।
ਹੁਣ ਜਾਂਦੇ ਹਾਂ ਅਕਾਊਂਟ ਕੰਡਕਟ ਤੇ ਕਰੇ- ਜਿਹੜਾ ਕ੍ਰੈਡਿਟ ਸਕੋਰ, ਕ੍ਰੈਡਿਟ ਸਕੋਰ ਦਾ ਪਤਾ ਹੀ ਹੈ ਹਰ ਇੱਕ ਨੂੰ ਕਿ ਜੇ ਤੁਹਾਡਾ ਇੱਕ ਹਜ਼ਾਰ ਹੁੰਦਾ ਕ੍ਰੈਡਿਟ ਸਕੋਰ, ਤੇ ਇੱਕ ਹਜ਼ਾਰ ਦੇ ਵਿੱਚੋਂ ਜਦੋਂ ਤੁਸੀਂ ਲੋਨ ਲੈਣਾ ਤਾਂ ਬੈਂਕ ਨੂੰ ਮਿਨੀਮਮ ਜਿਹੜੀ ਰਿਕੁਆਇਰਮੈਂਟ ਆ ਉਹ ਹੈਗੀ ਹੈ ਪੰਜ ਸੌ ਦੀ, ਕਿ ਅਰਾਊਂਡ ਪੰਜ ਸੌ ਹੋਵੇ ਤਾਂ ਉਹਨਾਂ ਲਈ ਐਕਸੈਪਟੇਬਲ ਆ। ਜੇ ਤੁਹਾਡਾ ਕ੍ਰੈਡਿਟ ਸਕੋਰ ਦੋ ਢਾਈ ਸੌ ਤਿੰਨ ਸੌ ਆ ਤਾਂ ਤੁਹਾਡਾ ਚਾਂਸਸ ਜਿਹੜੇ ਆ ਹੋਮ ਲੋਨ ਲੈਣ ਦੇ ਉਹ ਘੱਟ ਜਾਂਦੇ ਆ।
ਅਕਾਊਂਟ ਕੰਡਕਟ ਕੀ ਹੈ? ਅਕਾਊਂਟ ਕੰਡਕਟ ਦੇ ਨਾਲ ਹੀ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਜੁੜਿਆ ਹੋਇਆ। ਸੋ ਜੇ ਅਕਾਊਂਟ ਕੰਡਕਟ ਕੀ ਆ, ਜੇ ਤੁਸੀਂ ਹੁਣ ਕੋਈ ਤੁਹਾਡੀ ਪੇਮੈਂਟ ਹੈ, ਕੋਈ ਤੁਸੀਂ ਆਪਣਾ ਵੋਡਾਫੋਨ ਹੈ, ਕੋਈ ਟੂ ਡਿਗਰੀ ਹੈ, ਸਪਾਰਕ ਦੀ ਪੇਮੈਂਟ ਜਾ ਰਹੀ ਹੈ, ਤੁਹਾਡੇ ਕੋਈ ਕ੍ਰੈਡਿਟ ਕਾਰਡ ਦੀ ਪੇਮੈਂਟ ਜਾ ਰਹੀ ਹੈ, ਤੁਹਾਡੀ ਕੋਈ ਕਾਰ ਲੋਨ ਦੀ ਜਾ ਰਹੀ ਹੈ, ਜਿਮ ਵੀਜ਼ਾ, ਕਿਊ ਕਾਰਡ, ਇਹਨਾਂ ਦੀ ਕਿਸੇ ਵੀ ਪੇਮੈਂਟ ਜਾ ਰਹੀ ਆ, ਤਾਂ ਜੇ ਉਹ ਤੁਸੀਂ ਪੇਮੈਂਟਾਂ ਟਾਈਮ ਤੇ ਨਹੀਂ ਕਰਦੇ ਤਾਂ ਤੁਹਾਡਾ ਬੇਸਿਕਲੀ ਅਕਾਊਂਟ ਕੰਡਕਟ ਖਰਾਬ। ਜੇ ਤੁਹਾਡੇ ਕੋਲੇ ਕੋਈ ਬੈਂਕ ਅਕਾਊਂਟ ਨੇ ਤੁਹਾਡੇ ਤੁਹਾਡੇ ਕੋਲ ਕੋਈ ਓਵਰਡਰਾਫਟ ਦੀ ਪਰਮਾਨੈਂਟ ਜਾਂ ਟੈਂਪਰੇਰੀ ਕੋਈ ਲਿਮਿਟ ਨਹੀਂ ਹੈਗੀ, ਪਰ ਤੁਹਾਡਾ ਅਕਾਊਂਟ ਓਵਰਡਰਾਨ ਜਾਂਦਾ। ਮੰਨ ਲਓ ਤੁਹਾਡੇ ਅਕਾਊਂਟ ਦੇ ਵਿੱਚ ਸੌ ਡਾਲਰ ਸੀਗਾ, ਪਰ ਤੁਹਾਡੀ ਜਿਹੜੀ ਕੋਈ ਇੰਸ਼ੋਰੈਂਸ, ਕਾਰ ਦੀ ਇੰਸ਼ੋਰੈਂਸ ਸੀਗੀ, ਉਹ ਜਾਣੀ ਸੀ ਡੇਢ ਸੌ। ਇੰਸ਼ੋਰੈਂਸ ਹੁੰਦੀ ਆ usually direct debit. Direct debit ਕੀ ਮਤਲਬ? ਉਹਨਾਂ ਨੇ ਤੁਹਾਡਾ ਫੋਰਸਫੁਲੀ ਪੈਸਾ ਕੱਢ ਹੀ ਲੈਣਾ, ਤੁਹਾਡੇ ਅਕਾਊਂਟ 'ਚ ਪੈਸਾ ਹੈ ਨਹੀਂ ਹੈ। ਜੇ ਤੁਹਾਡੇ ਅਕਾਊਂਟ 'ਚ ਸੌ ਡਾਲਰ ਆ, ਪਰ ਤੁਹਾਡੀ ਰੀਪੇਮੈਂਟ ਜਿਹੜੀ ਇੰਸ਼ੋਰੈਂਸ ਦੀ ਡਾਇਰੈਕਟ ਡੈਬਿਟ ਆ ਉਹ ਡੇਢ ਸੌ ਦਾ, ਤਾਂ ਉਹਨਾਂ ਨੇ ਡੇਢ ਸੌ ਹੀ ਕੱਢਣਾ। ਫਿਰ ਉਹਦਾ ਰਿਜ਼ਲਟ ਕੀ ਨਿਕਲਣਾ? ਸਿੱਟਾ ਨਿਕਲਣਾ ਕਿ ਤੁਸੀਂ ਤੁਹਾਡਾ ਅਕਾਊਂਟ ਜਾਊਗਾ ਪੰਜਾਹ ਡਾਲਰ ਨੈਗੇਟਿਵ ਦੇ ਵਿੱਚ। ਇਹਨੂੰ ਕਹਿੰਦੇ ਆ ਅਨਅਰੇਂਜਡ ਓਵਰਡਰਾਫਟ। ਇਹ ਤੁਹਾਡਾ ਸਭ ਤੋਂ ਵੱਡਾ ਅਕਾਊਂਟ ਦਾ ਵੈਰੀ ਹੈ ਬੇਸਿਕਲੀ। ਜੇ ਅਸੀਂ ਜਦੋਂ ਬੈਂਕਾਂ ਦੇਖਦੀਆਂ ਨੇ, ਬੈਂਕ ਨੇ ਪਿਛਲੇ ਨੱਬੇ ਦਿਨਾਂ ਦੀ ਬੈਂਕ ਸਟੇਟਮੈਂਟਾਂ ਤੁਹਾਡੀ ਦੇਖਣੀਆਂ ਨੇ, ਪਰ ਉਹਨਾਂ ਨੇ ਜਦੋਂ ਤੁਹਾਡੇ ਤੇ ਕ੍ਰੈਡਿਟ ਚੈੱਕ ਕਰਨਾ, ਉਹਨਾਂ ਨੂੰ ਦੋ ਸਾਲ ਦੀ ਹਿਸਟਰੀ ਦਿਖ ਜਾਣੀ ਆ, ਪਿਛਲੇ ਦੋ ਸਾਲ ਦੇ ਵਿੱਚ ਕਿੰਨਾ ਟਾਈਮ ਤੁਸੀਂ ਜਿਹੜੇ ਹੋ ਓਵਰਡਰਾਨ ਰਹੇ ਹੋ, ਤੁਹਾਡਾ ਕਿੰਨੇ ਸਾਲ ਦੀ ਤੁਸੀਂ ਜਾਂ ਕਿੰਨੇ ਮਹੀਨੇ ਤੁਸੀਂ ਪੇਮੈਂਟਾਂ ਮਿਸ ਕੀਤੀਆਂ ਕਿਸੇ ਕ੍ਰੈਡਿਟ ਕਾਰਡ ਤੇ। ਤੇ ਇਹ ਚੀਜ਼ ਬਹੁਤ ਬਹੁਤ ਵੱਡੀ ਗਿਣੀ ਜਾਂਦੀ ਹੈ ਬੈਂਕ ਨੂੰ। ਉਹਦਾ ਕਾਰਨ ਬੈਂਕ ਕਹਿੰਦੀ ਹੈ ਹਜੇ ਤਾਂ ਤੁਹਾਡੇ ਕੋਲ ਲੋਨ ਵੀ ਹੈ ਨਹੀਂ, ਤੁਹਾਡੇ ਕੋਲ ਹਜੇ ਕੋਈ ਲਾਇਬਿਲਿਟੀ ਹੈ ਨਹੀਂ, ਐਡਾ ਭਾਰਾ ਕੋਈ ਪੇਮੈਂਟ ਵੀ ਹੈ ਨਹੀਂ, ਤੁਸੀਂ ਅਕਾਊਂਟ ਕੰਡਕਟ ਹਜੇ ਵੀ ਨਹੀਂ ਮੈਨੇਜ ਕਰ ਸਕਦੇ। ਜੇ ਅਸੀਂ ਤੁਹਾਨੂੰ ਛੇ, ਸੱਤ, ਅੱਠ ਲੱਖ ਮਿਲੀਅਨ ਦਾ ਲੋਨ ਦੇਤਾ, ਉਹਨੂੰ ਤੁਸੀਂ ਕਿਵੇਂ ਮੈਨੇਜ ਕਰਨਾ? ਸੋ ਬੈਂਕ ਕਹਿੰਦੀ ਕੌਨਫੀਡੈਂਟ ਨਹੀਂ ਹੈਗੇ ਅਸੀਂ ਇਹ ਚੀਜ਼ ਨਾਲ, ਜੇ ਤੁਸੀਂ ਇਹ ਚੀਜ਼ ਨੂੰ ਪਹਿਲਾਂ ਤਿੰਨ ਤੋਂ ਛੇ ਮਹੀਨੇ ਬੈਟਰ ਕਰਕੇ ਦਿਖਾਓ, ਫਿਰ ਅਸੀਂ ਤੁਹਾਨੂੰ ਦੁਬਾਰਾ ਲੋਨ ਦੇਵਾਂਗੇ। ਸੋ ਬਹੁਤ ਜ਼ਰੂਰੀ ਆ ਆਪਣੇ ਅਕਾਊਂਟ ਕੰਡਕਟ ਨੂੰ ਸਾਫ਼ ਰੱਖੋ, ਸਾਰੀਆਂ ਪੇਮੈਂਟਾਂ, ਕੋਈ ਕ੍ਰੈਡਿਟ ਕਾਰਡ ਆ, ਕੋਈ ਕਾਰ, ਇੱਕ ਦਿਨ, ਕਿਉਂਕਿ ਸਾਨੂੰ ਇਹ ਹੁੰਦਾ ਐਜ਼ ਏ ਕਲਾਇੰਟ, ਤੁਸੀਂ ਇਹ ਸੋਚਦੇ ਹੋਣੇ ਆ ਕਿ ਇਹ ਤੁਹਾਡਾ ਕਸੂਰ ਨਹੀਂ ਹੈ, ਤੁਹਾਨੂੰ ਇਹ ਚੀਜ਼ਾਂ ਦੇ ਜਿਹੜੇ ਕਨਸੀਕੁਐਂਸਸ ਨਹੀਂ ਪਤਾ। ਤੁਹਾਨੂੰ ਇਹ ਲੱਗਦਾ ਨਾ ਕਿ ਉਹ ਗੱਲ ਨਹੀਂ, ਦੋ ਦੋ ਦਿਨ ਜੇ ਪੇਮੈਂਟ ਲੇਟ ਵੀ ਕਰ ਦਾਂਗੇ, ਤਿੰਨ ਦਿਨ ਤਾਂ ਕੀ ਕਰਤਾ, ਤਿੰਨ ਦਿਨ ਬਾਅਦ ਦੇ ਹੀ ਦਿੱਤੀ ਪੇਮੈਂਟ, ਪਰ ਉਹ ਤੁਹਾਡੀ ਲੇਟ ਪੇਮੈਂਟ ਫੀਸ ਚਾਰਜ ਹੋ ਜਾਂਦੀ ਆ, ਪਲੱਸ ਤੁਹਾਡੀ ਜਿਹੜੀ ਆ ਅਕਾਊਂਟ ਦੇ ਵਿੱਚ ਸ਼ੋਅ ਹੋਣ ਲੱਗ ਜਾਂਦੀ ਆ ਕਿ ਇਹ ਲੇਟ ਗਈ ਹੈ ਪੇਮੈਂਟ, ਚਾਹੇ ਤੁਸੀਂ ਤਿੰਨ ਦਿਨ ਹੀ ਦਿੱਤੀ ਆ, ਲੇਟ ਦਿੱਤੀ ਆ। ਜੇ ਤਿੰਨ ਦਿਨ ਲੇਟ ਹੀ ਦੇਣੀ ਆ ਜਾਂ ਦੇ ਹੀ ਦੇਣੀ ਆ ਅਸੀਂ ਉਹਨੂੰ, ਫਿਰ ਮਾਈਟ ਐਜ਼ ਵੈਲ ਤਿੰਨ ਦਿਨ ਪਹਿਲਾਂ ਪੇ ਕਰ ਦਿਓ, ਪਰ ਟਾਈਮ ਤੇ ਪੇ ਕਰੋ, ਇਹ ਬਹੁਤ ਜ਼ਰੂਰੀ ਹੈ ਅਕਾਊਂਟ ਕੰਡਕਟ ਨੂੰ। ਐਂਡ ਅਕਾਊਂਟ ਕਦੇ ਵੀ ਆਪਣੇ ਓਵਰਡਰਾਨ ਨਾ ਹੋਣ ਦਿਓ। ਜਿੱਥੋਂ ਪੇਮੈਂਟਾਂ ਜਾਂਦੀਆਂ ਨੇ, ਮੇਕ ਸ਼ੋਰ ਕਰੋ ਉੱਥੇ ਦੋ ਚਾਰ ਸੌ ਪੰਜ ਸੌ ਡਾਲਰ ਵਾਧੂ ਰੱਖਿਆ ਹੋਇਆ ਤਾਂ ਕਿ ਕਦੇ ਵੀ ਉਹ ਅਨਅਰੇਂਜਡ ਓਵਰਡਰਾਫਟ 'ਚ ਨਾ ਜਾਵੇ।
ਹੂੰ ਸੋ ਇਹ ਬੜਾ ਜ਼ਰੂਰੀ ਹੈ ਜੀ, ਤੇ ਕਿਉਂਕਿ ਛੋਟੀ ਜੀ ਕਈ ਵਾਰੀ ਜਿਹੜੀ ਅਣਗਹਿਲੀ ਆ, ਉਹ ਫਿਰ ਜਦੋਂ ਲੋਨ ਕਰਾਉਣਾ ਹੁੰਦਾ ਉਦੋਂ ਕਹਿੰਦੇ ਵੱਡੇ ਹਾਦਸੇ ਨੂੰ ਅੰਜਾਮ ਆ ਜਿਹੜਾ ਉਹ ਦੇ ਦਿੰਦੀ ਆ, ਤੇ ਜਦੋਂ ਬੈਂਕ ਵਾਲੇ ਫਿਰ ਜਵਾਬ ਦੇ ਦਿੰਦੇ ਵੀ ਭਾਈ ਲੋਨ ਨਹੀਂ ਹੋਣਾ, ਪਹਿਲਾਂ ਆਪਣਾ ਸਕੋਰ ਠੀਕ ਕਰੋ ਜਾਂ ਆਪਣਾ ਅਕਾਊਂਟ ਆ ਜਿਹੜਾ ਠੀਕ ਕਰੋ।
ਹਾਂਜੀ ਹਾਂਜੀ ਹਾਂਜੀ
ਤੇ ਅਕਸਰ ਹੁੰਦਾ ਪਤਾ ਕੀ ਆ, ਇਹ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੇ ਘਰ ਦੀ ਜੇ ਗੱਲ ਕਰਾਂ, ਕਈ ਵਾਰੀ ਨਾ ਆਪਾਂ ਦੋ ਤਿੰਨ ਅਕਾਊਂਟ ਬਣਾਏ ਹੁੰਦੇ ਆ, ਤੇ ਜਿਵੇਂ ਹੁਣ ਇੱਕ ਸੇਵਿੰਗ ਅਕਾਊਂਟ ਹੋ ਗਿਆ, ਇੱਕ ਹਸਬੰਡ ਵਾਈਫ ਨੇ ਜੁਆਇੰਟ ਅਕਾਊਂਟ ਰੱਖ ਲਿਆ, ਹਨਾ, ਇੱਕ ਬਿੱਲ ਪੇ ਕਰਨ ਵਾਲਾ ਰੱਖ ਲਿਆ, ਤੇ ਇਦਾਂ ਕੀਤੇ ਹੁੰਦੇ ਆ।
ਹੂੰ ਹਾਂਜੀ। ਇੱਕ ਬਿੱਲ ਪੇ ਕਰਨ ਨੂੰ ਰੱਖ ਲਿਆ।
ਇਹਦੇ 'ਚ ਸੈਲਰੀ ਆਂਦੀ ਆ ਜੀ, ਉਹ ਸੈਲਰੀ ਚੋਂ ਕੱਢ ਕੇ ਤੁਸੀਂ ਦੂਜੇ ਅਕਾਊਂਟ 'ਚ ਆਪਣੀ ਸੈਲਰੀ ਟ੍ਰਾਂਸਫਰ ਕਰ ਦਿੰਦੇ ਹੋ।
ਹਾਂ
ਉਹ ਹੁੰਦਾ ਕੀ ਆ, ਪਰ ਇੰਸ਼ੋਰੈਂਸ ਲਾਈ ਹੋਈ ਆ ਸੈਲਰੀ ਵਾਲੇ ਅਕਾਊਂਟ ਤੋਂ, ਵੀ ਜਿਹੜੀਆਂ ਮੇਰੀਆਂ ਇੰਸ਼ੋਰੈਂਸ ਆ ਉਹ ਸੈਲਰੀ ਵਾਲੇ ਅਕਾਊਂਟ ਤੋਂ ਜਾਣੀ ਆ।
ਹੂੰ
ਜਿਸ ਦਿਨ ਫਿਰ ਉਹ ਕੱਟ ਹੁੰਦੀ ਆ ਪੰਦਰਾਂ ਦਿਨਾਂ ਬਾਅਦ ਇੰਸ਼ੋਰੈਂਸ, ਤੇ ਉਸ ਦਿਨ ਉਹ ਵਿੱਚ ਹੁੰਦੇ ਨਹੀਂ, ਤੇ ਫਿਰ ਸਵੇਰੇ ਉੱਠ ਕੇ ਪਤਾ ਲੱਗਦਾ ਜਦੋਂ ਈਮੇਲਾਂ ਦੋ ਤਿੰਨ ਗਿਰੀਆਂ ਹੁੰਦੀਆਂ ਵੀ ਆ ਵੀ ਇੰਸ਼ੋਰੈਂਸ ਨਹੀਂ ਗਈ, ਆ ਵੀ ਨਹੀਂ ਗਈ, ਆ ਵੀ ਨਹੀਂ ਗਈ।
ਹੂੰ ਬਸ
ਇਹ ਮੋਸਟਲੀ ਹੋ ਕਈਆਂ ਨਾਲ ਜਾਂਦਾ, ਮੇਰੇ ਨਾਲ ਵੀ ਹੁੰਦਾ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਸਹੀ ਹਾਂ।
ਹਾਂਜੀ ਹਾਂਜੀ
ਕਿ ਇਹ ਵੀ ਕ੍ਰੈਡਿਟ ਸਕੋਰ ਤੇ ਫਿਰ ਫਰਕ ਪਾਉਂਦਾ?
ਬਿਲਕੁਲ। ਤੁਸੀਂ because ਜਦੋਂ ਬੈਂਕ ਨੇ ਤੁਹਾਡੀ ਸਟੇਟਮੈਂਟ ਦੇਖਣੀ ਆ, ਉਹਦੇ ਵਿੱਚ ਤੁਹਾਡਾ ਲਿਖਿਆ ਆ- ਆਉਣਾ ਕਿ ਤੁਹਾਡੀ ਜਿਹੜੀ ਆ ਇਹ ਡਿਸਆਨਰ ਹੋ ਗਈ ਪੇਮੈਂਟ, ਤੁਹਾਡੀ ਜਿਹੜੀ ਇਹ ਪੇਮੈਂਟ ਡਿਸਆਨਰ ਬੈਂਕ 'ਚ ਜਾਂਦੀ ਹੈ ਤੁਹਾਡੀ।
ਹੂੰ
ਬਿਲਕੁਲ ਇੱਕ ਇੱਕ ਚੀਜ਼ ਇਹ ਚੀਜ਼ਾਂ ਇੰਪੈਕਟ ਕਰਦੀਆਂ ਨੇ। ਇਹਦਾ ਹੱਲ ਦੱਸਦਾ ਇੱਕ ਜਿਹੜਾ ਅਮ, ਹੁਣ ਸ਼ਾ- ਸ਼ਾਇਦ ਕਈਆਂ ਲਈ ਇਹ ਵਰਕਆਊਟ ਕਰੇ, ਕਈਆਂ ਲਈ ਨਾ ਕਰੇ। ਜਿਹੜੀ ਮੈਂ ਪਰਸਨਲੀ ਇਹ ਕਰਦਾ, ਮੈਂ ਕੀ ਕਰਦਾ, ਇੰਸ਼ੋਰੈਂਸ ਇੱਕ ਤਾਂ ਥੋੜੀ ਸਸਤੀ ਵੀ ਮਿਲ ਜਾਂਦੀ ਹੈ, ਇਕੱਠੀ ਸਾਲ ਦੀ ਪੇ ਕਰ ਦਿੰਦਾ, ਕਿਉਂਕਿ ਜਦੋਂ ਸਾਡੇ ਕੋਲ ਪੰਜ ਸੱਤ ਪੇਮੈਂਟ ਹਰ ਮਹੀਨੇ ਜਾਣੀਆਂ ਨੇ, ਕੋਈ ਵੀ ਇਨਸਾਨ ਹੈ, ਤੁਸੀਂ ਹੋ, ਮੈਂ ਆ ਜਾਂ ਕੋਈ ਵੀ ਆਪਾਂ ਨੂੰ ਦੇਖਣ ਵਾਲੇ ਨੇ, ਉਹ ਮਿਸ ਹੋ ਹੀ ਜਾਣੀ ਹੈ।
ਹੂੰ
ਸੋ ਜੇ ਤੁਸੀਂ ਜੇ ਤੁਹਾਡੀ ਅਫੋਰਡੇਬਿਲਟੀ 'ਚ ਹੁੰਦਾ, ਚਾਹੇ ਕਾਰ ਘਰ ਦੀ ਇੰਸ਼ੋਰੈਂਸ ਆ, ਕਾਰ ਦੀ ਹੈ, ਹੈਲਥ ਹੈ, ਲਾਈਫ ਹੈ, ਮੈਡੀਕਲ ਹੈ, ਉਹ ਇੰਸ਼ੋਰੈਂਸ ਆ ਟਰਾਈ ਕਰੋ। ਜੇ ਤੁਹਾਡੇ ਕੋਲੇ ਉਹਨੂੰ ਪੈਸਾ ਇੱਕ ਪਾਸੇ ਰੱਖ ਕੇ ਮੇਬੀ ਸਾਲ ਦਾ ਇਕੱਠਾ ਪੇ ਕਰ ਦਿਆ ਕਰੋ, ਮੇਬੀ ਸੌ ਪੰਜਾਹ ਪਾਉਂਦੇ ਰਿਹਾ ਕਰੋ ਇੱਕ ਪਾਸੇ, ਇੱਕ ਅਕਾਊਂਟ ਖੋਲ੍ਹੋ ਇੰਸ਼ੋਰੈਂਸ ਅਕਾਊਂਟ, ਉਹ 'ਚ ਹਰ ਮਹੀਨੇ ਸੌ ਪੰਜਾਹ, ਸੌ, ਦੋ ਸੌ ਪਾਈ ਗਏ, ਐਂਡ ਤੇ ਜਾ ਕੇ ਸਾਰੀ ਇੰਸ਼ੋਰੈਂਸ ਸਾਲ ਦੀਆਂ ਇਕੱਠੀਆਂ ਪੇ ਕਰਤੀਆਂ, ਤੁਹਾਡੀ ਕੋਈ ਮੰਥਲੀ ਪੇਮੈਂਟ ਹੀ ਨਹੀਂ ਜਾਊਗੀ। ਜਿੰਨਾ ਤੁਹਾਡਾ ਮੰਥਲੀ ਕੈਸ਼ ਫਲੋ ਜਾਊਗਾ, ਜਿੰਨਾ ਤੁਹਾਡੀ ਮੰਥਲੀ ਪੇਮੈਂਟਾਂ ਜਾਣਗੀਆਂ, ਉਨਾ ਹੀ ਜ਼ਿਆਦਾ ਤੁਹਾਡਾ ਕੈਸ਼ ਫਲੋ ਖਰਾਬ ਹੁੰਦਾ। ਜਿੰਨਾ ਤੁਸੀਂ ਐਨੂਅਲੀ ਪੇ ਕਰ ਦੋਗੇ, ਜੇ ਸਾਰਾ ਕੁਝ ਕੋਈ ਇੰਸ਼ੋਰੈਂਸ ਆ, ਕੋਈ ਕਾਉਂਸਲ ਦੇ ਰੇਟ ਨੇ, ਇਹਨੂੰ ਸਾਲ ਦੇ ਵਿੱਚ ਇੱਕ ਵਾਰ ਪੇ ਕਰ ਦਿਓ, ਤੁਹਾਡੀ ਇੱਕੋ ਹੀ ਜਿਹੜੀ ਪਰਮਾਨੈਂਟ ਫਿਕਸਡ ਕਮਿਟਮੈਂਟ ਹੋਵੇ, ਜਿਹੜੀ ਕਿ ਤੁਹਾਡੀ ਮੋਰਗੇਜ ਹੈ, ਤਾਂ ਤੁਹਾਨੂੰ ਮੈਨੇਜ ਕਰਨਾ ਈਜ਼ੀ ਹੋ ਜਾਂਦਾ।
ਜੀ।
ਇੱਕ ਇੱਕ ਥੋੜੀ ਜਿਹੀ ਨਾਲ ਇੰਸ਼ੋਰੈਂਸ ਜਿਹੜੀ ਹੈ ਮਾੜੀ ਮੋਟੀ ਸਸਤੀ ਵੀ ਮਿਲ ਜਾਂਦੀ ਹੈ ਜੇ ਤੁਸੀਂ ਸਾਲ ਦੀ ਇਕੱਠੀ ਪੇ ਕਰਦੇ ਹੋ।
ਜੀ, ਤੇ ਮੈਂ ਕਈਆਂ ਨੂੰ ਇਹ ਵੀ ਦੇਖਿਆ ਹੋਣਾ ਨਾ, ਕ੍ਰੈਡਿਟ ਕਾਰਡ ਤੋਂ ਲਗਾਈਆਂ ਹੁੰਦੀਆਂ, ਤੇ ਵੀ ਕ੍ਰੈਡਿਟ ਕਾਰਡ ਤੋਂ ਘੱਟੋ ਘੱਟ ਜੇ ਜਾਂਦੀ ਆ ਤਾਂ ਮਿਸ ਤਾਂ ਨਹੀਂ ਹੁੰਦੀ, ਤੇ ਕ੍ਰੈਡਿਟ ਕਾਰਡ ਦੇ ਵਿੱਚ ਪੈਸਾ ਪਿਆ ਹੁੰਦਾ ਤੇ ਉਹਦਾ ਬਿੱਲ ਪਤਾ ਹੀ ਹੁੰਦਾ ਵੀ ਮਹੀਨੇ ਬਾਅਦ ਤਾਰਨਾ।
ਹਾਂਜੀ, ਪੈਸਾ ਪਿਆ ਉਹਦੇ ਵਿੱਚ। ਹੂੰ
ਫਿਰ ਹੁਣ ਇੱਥੇ ਇੰਡੀਆ ਦਾ ਕ੍ਰੈਡਿਟ ਕਾਰਡ ਆ ਜਿਹੜਾ ਉਹ ਪਚਵੰਜਾ ਦਿਨਾਂ ਵਾਲਾ, ਇੱਥੇ ਵੀ ਪਚਵੰਜਾ ਦਿਨ ਵਾਲੇ ਹੈਗੇ ਆ।
ਹਾਂਜੀ, ਇੱਥੇ ਵੀ ਪਚਵੰਜਾ ਦਿਨਾਂ ਲਈ। ਹਾਂਜੀ,
ਤੇ ਪਰ ਜਿਵੇਂ ਜਿਮ ਹੋ ਗਿਆ ਜਾਂ ਕਿਊ ਕਾਰਡ ਹੋ ਗਿਆ, ਵੀਜ਼ਾ ਹੋ ਗਿਆ, ਇਹ ਦੂਜੇ ਇੱਕ ਦੋ ਕਾਰਡ ਇਸ ਤਰ੍ਹਾਂ ਦੇ ਹੈਗੇ, ਪਰਪਲ ਹੈਗਾ, ਉਹ ਕਹਿੰਦੇ ਇਹ ਤਿੰਨ ਤਿੰਨ ਛੇ ਛੇ ਮਹੀਨੇ ਵੀ ਦਿੰਦੇ ਆ।
ਛੇ ਛੇ ਜੇ ਹੁਣ ਮੈਨੂੰ ਮੈਨੂੰ ਇੰਨਾ ਪਤਾ, ਮੈਂ ਜਿਮ ਦਾ ਪਤਾ, ਜਿਮ ਦੇ ਦਿੰਦਾ ਛੇ ਮਹੀਨੇ, ਬਾਕੀ ਕਾਰਡ ਦਾ ਨਹੀਂ ਪਤਾ।
ਜੀ
ਪਰ ਜਿਹੜੀ ਬੈਂਕ ਦੇ ਕਾਰਡ ਹੁੰਦਾ, ਕੋਈ ਕ੍ਰੈਡਿਟ ਕਾਰਡ, ਉਹ ਚਾਹੇ ਕੋਈ ਵੱਡੀ ਬੈਂਕ ਦਾ ਚਾਹੇ ਛੋਟੀ ਬੈਂਕ, ਉਹਨਾਂ ਦਾ ਪਚਵੰਜਾ ਦਿਨ ਹੀ ਮਿਲਦੇ ਆ, ਉਹ ਪਚਵੰਜਾ ਤੋਂ ਜ਼ਿਆਦਾ ਨਹੀਂ ਮਿਲਦੇ।
ਜੀ,
ਪਰ ਜਿਮ, ਵੀਜ਼ਾ ਜਾਂ ਹੋਰ ਕੋਈ ਕਾਰਡ ਜਿਹੜੇ ਨੇ, ਉਹ ਛੇ ਮਹੀਨੇ ਦੇ ਸਕਦੇ ਆ।
ਹਾਂ, ਤੇ ਉਹਨਾਂ ਦੀ ਕਹਿੰਦੇ ਫਿਰ ਪੇਮੈਂਟ ਤੁਹਾਡੀਆਂ ਜਿਹੜੇ ਇਦਾਂ ਦੇ ਬਿੱਲ ਆ ਕਈ ਵਾਰੀ ਮਿਸ ਹੋ ਜਾਂਦੇ ਆ, ਤੇ ਉਹ ਇਹ ਕ੍ਰੈਡਿਟ ਕਾਰਡ ਤੋਂ ਲਾਣੇ ਵੀ ਕਹਿੰਦੇ ਬੈਟਰ ਆ।
ਹਾਂਜੀ,
ਤੇ ਉਹ ਜੇ ਤੁਸੀਂ ਰੈਗੂਲਰ ਉਹਦੀ ਬਿੱਲ ਆ ਜਿਹੜਾ ਉਹ ਪੇ ਕਰਦੇ ਰਹਿੰਦੇ ਹੋ, ਤੇ ਜੇ ਕਿ ਮੈਨੂੰ ਲੱਗਦਾ ਕ੍ਰੈਡਿਟ ਕਾਰਡ ਦਾ ਬਿੱਲ ਵੀ ਰਹਿ ਜਾਏ ਤਾਂ ਸਕੋਰ ਉਹ ਵੀ ਖਰਾਬ ਕਰ ਸਕਦਾ।
ਬਿਲ- ਬਿਲਕੁਲ ਬਿਲਕੁਲ ਕਰੂਗਾ ਉਹ, because anything ਜਿਹੜੀ ਜਿਹੜੀ ਫਾਈਨੈਂਸ਼ੀਅਲ ਹੈ। ਹੁਣ ਦੇਖੋ, ਜਿਵੇਂ ਇੱਕ ਵਾਰੀ ਕਈ ਹੁਣ ਮੇਰੇ ਹੁਣ ਇੱਕ ਇੱਕ ਹੋਰ ਚੀਜ਼, ਮੈਂ ਥੋੜਾ ਆਫ the topic ਜਾਣਾ, ਡਿਫਾਲਟ। ਹੁਣ ਡਿਫਾਲਟ ਕਈ ਵਾਰ ਇਹ ਹੁੰਦਾ ਕਿ ਮਤਲਬ ਤੁਹਾਡੇ ਕੋਲ ਘਰ ਬਿਜਲੀ ਦਾ ਬਿੱਲ ਆ, ਤੁਸੀਂ ਐਡਰੈਸ ਚੇਂਜ ਕਰਤਾ, ਕਿਰਾਏ ਤੇ ਰਹਿੰਦੇ ਹੋ, ਬਿਜਲੀ ਦਾ ਬਿੱਲ ਸੀਗਾ ਤੁਹਾਡਾ, ਆਖਰੀ ਬਿੱਲ ਸੀਗਾ, ਆਖਰੀ ਬਿੱਲ ਤੁਹਾਡਾ ਜੇ ਈਮੇਲ 'ਚ ਨਹੀਂ ਆਉਂਦਾ ਸੀ, ਉਹ ਤੁਹਾਨੂੰ ਫਿਜ਼ੀਕਲੀ ਆਉਂਦਾ ਸੀ, ਤੁਹਾਡੇ ਐਡਰੈਸ ਤੇ ਡਿਲੀਵਰ ਹੁੰਦਾ ਸੀ ਚਿੱਠੀ ਦੇ ਵਿੱਚ। ਤੁਸੀਂ ਘਰ ਮੂਵ ਕਰਤਾ, ਆਖਰੀ ਬਿੱਲ ਤਾਂ ਤੁਹਾਡੇ ਪੁਰਾਣੇ ਐਡਰੈਸ ਤੇ ਹੀ ਜਾਣਾ ਨਾ। ਉਹ ਕਈ ਵਾਰੀ ਇਹ ਹੋ ਜਾਂਦਾ ਕਿ ਪੁਰਾਣੇ ਐਡਰੈਸ ਤੇ ਜਾਂਦਾ, ਉਹ ਤੁਹਾਨੂੰ ਮੁੜ ਕੇ ਲੱਭਦਾ ਨਹੀਂ। ਉਹ ਤੁਹਾਡੇ ਫਿਰ ਜਿਹੜੀ ਆ ਬਿਜਲੀ ਵਾਲੇ ਉਹ ਤੁਹਾਡੇ ਤੇ ਡਿਫਾਲਟ ਪਾ ਦਿੰਦੇ ਨੇ ਕਿ ਆਹ ਡੇਢ ਸੌ ਦੋ ਸੌ ਡਾਲਰ ਸੀਗਾ, ਕਲਾਇੰਟ ਨੇ ਪੇ ਨਹੀਂ ਕੀਤਾ। ਉਹ ਫਿਰ ਤੁਹਾਨੂੰ ਕਦੋਂ ਪਤਾ ਲੱਗਣਾ? ਉਹ ਪਤਾ ਲੱਗਣਾ ਤੁਹਾਨੂੰ ਜਦੋਂ ਤੁਸੀਂ ਆਪਦਾ ਬ- ਕੋਈ ਲੋਨ ਲੈਣਾ, ਕੋਈ ਕ੍ਰੈਡਿਟ ਕਾਰਡ ਲੈਣਾ ਜਾਂ ਕੋਈ ਕਾਰ ਲੋਨ ਲੈਣਾ ਜਾਂ ਘਰ ਲੋਨ ਲੈਣਾ, ਫਿਰ ਤੁਹਾਨੂੰ ਪਤਾ ਲੱਗਣਾ ਕਿ ਐਕਚੁਅਲੀ ਬੈਂਕ ਨੇ ਦੱਸਣਾ ਕਿ ਆਹ ਤਾਂ ਤੁਹਾਡੇ ਥੱਲੇ ਨਾਂ ਥੱਲੇ ਡਿਫਾਲਟ ਹੈ। ਸਾਡੇ ਕੋਲ ਕਲਾਇੰਟ ਆਉਂਦੇ ਆ ਜਿਹੜੇ ਕਹਿਣਗੇ ਮੈਨੂੰ ਤਾਂ ਪਤਾ ਨਹੀਂ ਕੁਛ, ਤੇ ਬ- ਮੇਰੇ- ਸਾਡੇ ਕੋਲ ਬੈਂਕ ਆਉਂਦੀ ਹੈ because credit check ਅਸੀਂ ਆਪ ਨਹੀਂ ਕਰਦੇ, ਕ੍ਰੈਡਿਟ ਚੈੱਕ ਕਰਦੀ ਹੈ ਬੈਂਕ। ਸੋ ਸਾਨੂੰ ਬੈਂਕ ਦੱਸਦੀ ਹੈ ਕਿ ਕ੍ਰੈਡਿਟ ਚੈੱਕ ਜਿਹੜੇ ਆ ਉਹ ਤੁਹਾਡਾ ਡਿਫਾਲਟ ਨਿਕਲਿਆ। ਸੋ ਉਹਨੂੰ ਤੁਸੀਂ ਅਵੋਇਡ ਕਰਨ ਲਈ ਕੀ ਕਰਨਾ? ਇੱਕ ਤਾਂ ਤੁਸੀਂ ਆਪਦੀ ਜਾ ਕੇ ਆਨਲਾਈਨ ਜਾ ਕੇ ਕ੍ਰੈਡਿਟ ਸਕੋਰ ਵੀ ਚੈੱਕ ਕਰਦੇ ਰਿਹਾ ਕਰੋ, ਔਰ ਜਾ ਕੇ ਛੇ ਮਹੀਨੇ, ਕਈ ਵਾਰ ਤੁਹਾਡੇ ਨਾਂ ਤੇ ਦੂਜੇ ਦਾ ਡਿਫਾਲਟ ਲੱਗ ਜਾਂਦਾ। ਜੇ ਤੁਹਾਡੇ ਨਾਮ ਤੇ ਤੁਹਾਡੀ ਡੇਟ ਆਫ ਬਰਥ ਮੈਚ ਕਰ ਜਾਵੇ ਕਿਸੇ ਨਾਲ ਤਾਂ ਡਿਫਾਲਟ ਕਈ ਵਾਰ ਦੂਜੇ ਦਾ ਤੁਹਾਡੇ ਨਾਂ ਤੇ ਚੜ੍ਹ ਜਾਂਦਾ। ਸੋ ਹਰ ਛੇ ਮਹੀਨੇ ਸਾਲ ਬਾਅਦ ਜਾ ਕੇ ਆਪਣੀ ਕ੍ਰੈਡਿਟ ਰਿਪੋਰਟ ਚੈੱਕ ਕਰ ਲਿਆ ਕਰੋ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਰਹੂਗਾ ਕਿ ਤੁਹਾਡੀ ਕ੍ਰੈਡਿਟ ਰਿਪੋਰਟ ਸਹੀ ਹੈ, ਕਿ ਜੇ ਤੁਸੀਂ ਜੋ ਤੁਸੀਂ ਕੀਤਾ ਉਹੀ ਹੈ, ਕਿ ਇਹਦੇ ਵਿੱਚ ਕੁਝ ਐਕਸਟਰਾ ਤੁਹਾਡੇ ਨਾਂ ਤੇ ਤਾਂ ਨਹੀਂ ਚੜ੍ਹਿਆ ਹੋਇਆ।
ਜੀ ਪ੍ਰਿਤਪਾਲ ਜੀ, ਮਸਲਾ ਤਾਂ ਹੈਗਾ ਇੰਡੀਆ ਦਾ, ਪਰ ਪਤਾ ਨਹੀਂ ਕਿ ਇੱਥੇ ਇਸ ਤਰ੍ਹਾਂ ਹੁੰਦਾ ਜਾਂ ਨਹੀਂ।
ਹੂੰ
ਆਪਾਂ ਕਈ ਵਾਰ ਨਾ ਗਰੰਟੀ ਪਾ ਦਿੰਦੇ ਆ ਕਿਸੇ ਨਾ ਕਿਸੇ ਦੀ ਕਿ ਜਦੋਂ ਲੋਨ ਹੁੰਦਾ ਗਰੰਟਰ ਦੀ ਲੋੜ ਹੁੰਦੀ ਆ।
ਹਾਂਜੀ ਹੂੰ ਹੂੰ
ਹੁਣ ਜਿਹੜੇ ਬੰਦੇ ਨੇ ਲੋਨ ਲਿਆ ਉਹ ਤਾਂ ਚਲੋ ਫਰਾਡ ਕਰ ਗਿਆ, ਭੱਜ ਗਿਆ, ਤੇ ਜਿਹਨੇ ਗਰੰਟੀ ਪਾਈ ਆ ਕਹਿੰਦੇ ਸਕੋਰ ਉਹਦਾ ਵੀ ਨਾਲ ਫਿਰ ਖਰਾਬ ਹੁੰਦਾ।
ਬਿਲਕੁਲ। ਹੁਣ
ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਵੀ ਜ਼ਰੂਰ ਦੱਸ ਦਿਓ।
ਬਿਲਕੁਲ, ਜਦੋਂ ਜਿਹੜਾ ਗੈਰੰਟਰ ਆ, ਮੈਂ ਤੁਹਾਡਾ ਗੈਰੰਟਰ ਬਣ ਗਿਆ। ਗੈਰੰਟਰ ਦਾ ਮਤਲਬ ਗੈਰੰਟਰ ਦਾ ਮਤਲਬ ਕੀ ਆ?
ਹੂੰ
ਹਰਮਨ ਜੇ ਪੈਸਾ ਨਹੀਂ ਦਊਗਾ, ਮੈਂ ਗਾਰੰਟੀ ਲੈਣਾ, ਮੈਂ ਪੇ ਕਰੂੰਗਾ।
ਹੂੰ
ਮੈਂ ਗਾਰੰਟੀ ਕਿਉਂ ਲਊਂਗਾ? Because ਮੈਨੂੰ ਹਰਮਨ ਤੇ ਸੌ ਪਰਸੈਂਟ ਯਕੀਨ ਆ। ਹੁਣ ਹਰਮਨ ਦੇ ਵਿੱਚ ਤਾਂ ਨਹੀਂ ਮੈਂ ਵੜਿਆ ਕਿ ਹਰਮਨ ਪਤਾ ਲੱਗੇ ਕਿ ਮਹੀਨੇ ਬਾਅਦ, ਛੇ ਮਹੀਨੇ ਬਾਅਦ ਆਸਟ੍ਰੇਲੀਆ, ਤੇ ਫਿਰ ਉਹਦੇ ਲਈ ਗੈਰੰਟਰ ਬੈਂਕ ਇਹਦੇ ਵੀ ਗਾਰੰਟੀ ਤੂੰ ਲਈ ਸੀ ਨਾ।
ਹੂੰ
ਹੁਣ ਤੂੰ ਕਹਿੰਦਾ ਸੀ ਕਿ ਹਰਮਨ ਦੀ ਗਾਰੰਟੀ ਲੈਣਾ ਮੈਂ ਕਿ ਜੇ ਭੱਜ ਜਾਂਦਾ ਤਾਂ ਮੈਂ ਦਊਂਗਾ।
ਹੂੰ
ਹੁਣ ਹਰਮਨ ਸਿੰਘ ਤਾਂ ਭੱਜ ਗਏ ਨੇ, ਆ ਜਾਓ ਇੱਧਰ ਨੂੰ, ਹੁਣ ਬੈਂਕ ਦਾ ਲੋਨ ਤੁਸੀਂ ਪੇ ਕਰਨਾ। ਜੇ ਮੈਂ ਪੇ ਹੁਣ ਕਰੂੰਗਾ ਨਹੀਂ, ਮੇਰੇ 'ਚ ਅਫੋਰਡੇਬਿਲਟੀ ਹੈ ਨਹੀਂ, ਮੇਰੇ ਕੋਲ ਪੈਸਾ ਹੀ ਹੈ ਨਹੀਂ ਪੇ ਕਰਨ ਨੂੰ, ਤਾਂ ਮੇਰਾ ਤਾਂ ਸਾਰਾ ਕੁਝ ਖਰਾਬ ਹੋਣਾ ਹੀ ਹੈ। ਮੇਰਾ ਕ੍ਰੈਡਿਟ ਸਕੋਰ, ਮੇਰਾ ਡਿਫਾਲਟ, ਮੇਰਾ ਅ, ਜਿਹੜੀ ਆ ਅਕਾਊਂਟ ਕੰਡਕਟ, ਮੇਰਾ ਸਾਰਾ ਕੁਝ ਖਰਾਬ ਹੋਊਗਾ ਜੇ ਮੈਂ ਪੇ ਨਹੀਂ ਕਰੂੰਗਾ, ਜਾਂ ਫਿਰ ਮੈਨੂੰ ਪੇ ਕਰਨਾ ਪਊਗਾ। ਹੁਣ ਇਹ ਹੁਣ ਮੈਨੂੰ ਨਹੀਂ ਪਤਾ ਕਿ ਯੂਜੂਅਲੀ ਹਰਮਨ ਕੋਈ ਫੈਮਿਲੀ ਹੀ ਗੈਰੰਟਰ ਹੁੰਦੀ ਆ ਜਿਹੜੀ, ਇਹ ਬਹੁਤ ਅਨਲਾਈਕਲੀ ਹੋਊਗਾ ਕੋਈ ਫੈਮਿਲੀ ਤੋਂ ਆਊਟਸਾਈਡ ਮੈਂਬਰ ਕੋਈ ਗੈਰੰਟਰ ਹੋਊਗਾ। ਨਹੀਂ ਤਾਂ ਜਿਹੜੇ ਇਹ ਗੈਰੰਟਰ ਦਾ ਜਿਹੜਾ ਕੰਮ ਆ, ਇਹ ਜ਼ਿਆਦਾ ਚੱਲਦਾ ਅ, ਆਪਣੇ ਅ, ਕੀਵੀਆਂ ਦੇ ਵਿੱਚ, ਗੋਰਿਆਂ ਦੇ ਵਿੱਚ, ਉਹਨਾਂ ਦੀ ਫੈਮਿਲੀ। ਜਿਵੇਂ ਅ, ਸਾਡੀ ਫੈਮਿਲੀ, ਸਾਡੇ ਸਾਡੇ ਅਗੇਨ ਮੈਂ ਗੱਲ ਕੀਤੀ ਸੀ ਮਾਂ ਪਿਓ, ਸਾਡੇ ਮਾਂ ਪਿਓ ਤਾਂ ਕੈਸ਼ ਹੀ ਦੇ ਦਿੰਦੇ ਆ ਕਿ ਲੈ ਜਾਓ ਕੈਸ਼ ਲਾ ਕੇ ਇੰਡੀਆ ਤੋਂ।
ਹੂੰ
ਹੁਣ ਇੰਡੀਆ ਤੋਂ ਵੀ ਹੁਣ ਤਾਂ ਅੱਗੇ ਆਪਣੇ ਪੈਸੇ ਇੰਡੀਆ ਤੋਂ ਨਹੀਂ ਆਉਂਦਾ ਸੀ, ਹੁਣ ਇੰਡੀਆ ਤੋਂ ਆਉਂਦਾ। ਜਿੰਨੇ ਮੈਂ ਕਲਾਇੰਟ ਕਰਦਾ ਉਹਨਾਂ ਦੇ ਦਸ ਹਜ਼ਾਰ, ਕਿਸੇ ਨੂੰ ਵੀਹ ਹਜ਼ਾਰ, ਕਿਸੇ ਨੂੰ ਚਾਲੀ ਹਜ਼ਾਰ ਡਾਲਰ ਇੰਡੀਆ ਤੋਂ ਆਉਂਦਾ।
ਸੋ ਕੈਸ਼ ਦੇ ਦਿੰਦੇ ਆ। ਪਰ ਇੱਥੇ ਗੋਰੇ ਕੀ ਕਰਦੇ ਨੇ, ਉਹ ਗਾਰੰਟਰ ਦੇ ਦਿੰਦੇ ਆ ਕਿ ਅਸੀਂ ਤੈਨੂੰ ਗਾਰੰਟੀ ਦੇ ਦਿੰਦੇ ਆ ਘਰ ਦੀ, ਪਰ ਅਸੀਂ ਤੈਨੂੰ ਉੱਦਾਂ ਕੈਸ਼ ਕੁਛ ਨਹੀਂ ਦੇਣਾ, ਬਸ ਤੈਨੂੰ ਦੇਤੀ ਕਿ ਤੂੰ ਗਾਰੰਟੀ ਕਿ ਤੈਨੂੰ ਆਪਦੀ ਇਕੁਇਟੀ ਦੇਤੀ ਯੂਜ਼ ਕਰਨ ਲਈ, ਅਸੀਂ ਗਾਰੰਟਰ ਬਣ ਗਏ, ਤੂੰ ਕਰ, ਪਰ ਜਦੋਂ ਤੇਰਾ ਟਾਈਮ ਦੋ ਚਾਰ ਸਾਲਾਂ ਬਾਅਦ ਫਿਰ ਅਸੀਂ ਰਿਮੂਵ ਕਰ ਦਾਂਗੇ। ਹੁਣ ਇੱਕ ਕੀਤਾ ਕਿਸੇ ਦਾ, ਹੁਣ ਅਸੀਂ ਰਿਮੂਵ ਕੀਤਾ ਉਹਨਾਂ ਨੂੰ, ਉਹਦੀ ਅ, ਮੰਮੀ ਪਹਿਲਾਂ ਗਾਰੰਟਰ ਗਾਰੰਟਰ ਬਣੀ, ਹੁਣ ਪੰਜ ਸੱਤ ਸਾਲ ਹੋ ਗਏ ਕਰ ਲਈ, ਉਹਨਾਂ ਨੂੰ ਇਕੁਇਟੀ ਇਨਫ ਸੀਗੀ, ਅਸੀਂ ਰਿਮੂਵ ਕਰਤਾ ਉਹਨਾਂ ਨੂੰ।
ਹੂੰ
ਸੋ ਪਰ ਲਾਇਬਲ ਹੈ, ਫੁੱਲੀ ਲਾਇਬਲ ਹੈ ਗਾਰੰਟਰ।
ਸੋ ਬਿਲਕੁਲ ਜੀ, ਸੋ ਗਰੰਟਰ ਦੇ ਨਾਲ ਜੁੜਦੀ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਘਟਨਾ ਦੱਸ ਦਿੰਦਾ ਜਿਹਦਾ ਮੈਂ ਜ਼ਿਕਰ ਕੀਤਾ ਕਿ ਇਹ ਮਸਲਾ ਇੰਡੀਆ ਦਾ। ਸੋ ਪੀਟਰਪਾਲ ਜੀ, ਮਸਲਾ ਇੰਡੀਆ ਦਾ ਇਸ ਤਰ੍ਹਾਂ ਕਿ ਮੇਰੇ ਫੈਮਿਲੀ ਦੇ ਵਿੱਚ ਹੀ ਇਹ ਗੱਲ ਹੋਈ ਆ।
ਹਾਂਜੀ।
ਕਿਸੇ ਦੀ ਗਰੰਟੀ ਪਾਈ ਤਾਂ ਨਹੀਂ ਆਪ, ਪਰ ਕਿਸੇ ਨੇ ਚਲੋ ਜਿਵੇਂ ਪਤਾ ਹੁੰਦਾ ਵੀ ਪਿੰਡਾਂ ਦੇ ਵਿੱਚ ਕਿ ਵੀ ਇਹਦਾ ਮੁੰਡੇ ਦਾ ਨਾਮ ਫਲਾਣਾ ਸਿੰਘ ਆ ਤੇ ਇਹਦੇ ਬਾਪੂ ਦਾ ਨਾਮ ਫਲਾਣਾ ਸਿੰਘ ਆ, ਉਦਾਂ ਕਰਕੇ ਸਾਈਨ ਮਾਰਤੇ।
ਹੂੰ ਹਾਂਜੀ।
ਰੱਬ ਜਾਣੇ ਵੀ ਉਹ ਮੈਚ ਹੋ ਗਏ ਜਾਂ ਕੀ ਹੋਇਆ, ਕਿਸੇ ਦਾ ਨਾਂ ਨਾਲ ਮੈਚ ਹੋ ਗਿਆ, ਤੇ ਪਤਾ ਉਦੋਂ ਲੱਗਿਆ ਜੀ ਜਦੋਂ ਘਰੇ ਸੰਮਣ ਆ ਗਏ।
ਹੂੰ
ਕੋਰਟ ਦਾ ਨੋਟਿਸ ਆ ਗਿਆ ਕਿ ਭਾਈ ਤੁਹਾਡਾ ਇੰਨਾ ਲੋਨ ਖੜਾ ਤੇ ਆ ਕੇ ਬੈਂਕ ਵਿੱਚ ਮਿਲੋ।
ਹੂੰ
ਤੇ ਉਹ ਜਦੋਂ ਕਹਿੰਦੇ ਵੀ ਅਸੀਂ ਤਾਂ ਕੋਈ ਲੋਨ ਨਹੀਂ ਲਿੱਤਾ, ਵੀ ਸਾਡੇ ਸਿਰੇ ਲੋਨ ਕਿਹੜਾ ਖੜਾ ਇਹ, ਵੀ ਸਾਡਾ ਤਾਂ ਇਦਾਂ ਦਾ ਕੋਈ ਮਸਲਾ ਹੀ ਹੈ ਨਹੀਂ।
ਹੂੰ
ਤੇ ਬੈਂਕ ਜਾ ਕੇ ਪਤਾ ਕੀਤਾ, ਉਹ ਕਹਿੰਦੇ ਜੀ ਨਹੀਂ, ਲੋਨ ਤੁਹਾਡਾ ਨਹੀਂ ਆ, ਫਲਾਣਾ ਸਿੰਘ ਨੇ ਲੋਨ ਲਿੱਤਾ ਸੀ, ਤੁਸੀਂ ਗਾਰੰਟੀ ਪਾਈ ਸੀ।
ਹੂੰ
ਉਹ ਕਹਿੰਦੇ ਵੀ ਮੈਂ ਤਾਂ ਗਾਰੰਟੀ ਵੀ ਕੋਈ ਨਹੀਂ ਪਾਈ, ਤੇ ਵੀ ਇਹ ਕਿੱਦਾਂ ਹੋ ਗਿਆ?
ਹੂੰ
ਉਹ ਕਹਿੰਦਾ ਜਿੱਥੇ ਗਾਰੰਟੀ ਪਾਈ ਸੀ ਮੈਨੂੰ ਪੇਪਰ ਦਿਖਾਓ ਕਿੱਥੇ ਆ ਜਿੱਥੇ ਮੈਂ ਸਾਈਨ ਕੀਤੇ ਆ।
ਹੂੰ ਹੂੰ
ਉਹ ਬੈਂਕ ਵਾਲਿਆਂ ਨੂੰ ਛੇ ਪੰਜ ਹੀ ਪੈ ਗਈ, ਤੇ ਕਿਉਂਕਿ ਬਹੁਤ ਕੁਝ ਹੋ ਜਾਂਦਾ ਜੀ ਉੱਥੇ ਵੀ, ਸਾਈਨ ਇੱਧਰ ਉੱਧਰ ਕਈ ਵਾਰੀ ਬੰਦੇ ਕਰ ਲੈਂਦੇ ਆ।
ਹੂੰ
ਜਦੋਂ ਬੰਦੇ ਨੇ ਰੌਲਾ ਪਾਇਆ ਜ਼ਿਆਦਾ ਬੈਂਕ ਜਾ ਕੇ, ਤੇ ਬੈਂਕ ਵਾਲਿਆਂ ਨੇ ਗੱਲ ਵਿੱਚੇ ਦਵਾ ਲਈ ਵੀ ਕੋਈ ਗੱਲ ਨਹੀਂ ਜੀ, ਅਸੀਂ ਕਰਦੇ ਹਾਂ, ਜਿਹੜੇ ਵਕੀਲ ਨੇ ਤੁਹਾਨੂੰ ਨੋਟਿਸ ਭੇਜਿਆ ਤੇ ਆਪਾਂ ਗੱਲਬਾਤ ਉਹਦੇ ਨਾਲ ਕਰਦੇ ਹਾਂ, ਤੇ ਤੁਹਾਨੂੰ ਇਹਦੇ ਤੇ ਕੋਈ ਐਕਸ਼ਨ ਲੈਣ ਦੀ ਲੋੜ ਨਹੀਂ।
ਹੂੰ
ਤੇ ਉਹਨੇ ਬੈਂਕ ਤੋਂ ਲਿਖਾ ਕੇ ਲਿਆ ਵੀ ਹਾਂ, ਮੈਨੂੰ ਜਿਹੜਾ ਇਹ ਭੇਜਿਆ ਗਿਆ ਨੋਟਿਸ ਵੀ ਇਹ ਗਲਤ ਆਇਆ, ਮੇਰਾ ਕੋਈ ਬੈਂਕ 'ਚ ਲੋਨ ਨਹੀਂ ਜਾਂ ਕੋਈ ਕੁਛ ਨਹੀਂ।
ਹੂੰ
ਤੇ ਗੱਲ ਮੈਨੂੰ ਉੱਥੋਂ ਇਹ ਯਾਦ ਆਈ ਸੀ ਕਿ ਗਰੰਟਰ ਵੀ ਬਰਾਬਰ ਦਾ ਜ਼ਿੰਮੇਵਾਰ ਜਿਹੜਾ ਉਹ ਹੁੰਦਾ।
ਬਿਲਕੁਲ ਬਿਲਕੁਲ, ਸੌ ਪਰਸੈਂਟ ਹੁੰਦਾ, because ਗਾਰੰਟੀ ਦਾ ਮਤਲਬ ਹੀ ਇਹ ਨਾ ਕਿ ਜਦੋਂ ਤੁਸੀਂ ਦੂਜਾ ਬੰਦਾ ਭੱਜ ਜਾਂਦਾ, ਮੇਨ ਬੰਦਾ, ਤਾਂ ਮੈਂ ਪੇ ਕਰੂੰਗਾ ਇਹ ਚੀਜ਼ ਨੂੰ।
ਹੂੰ ਜੀ
ਤਾਂ ਗੈ ਤਾਂ ਹੀ ਯੂਜੂਅਲੀ ਜਿਹੜੀ ਗਾਰੰਟੀ ਆ ਨੜਿਨਵੇਂ ਪਰਸੈਂਟ ਪਰਿਵਾਰ ਹੀ ਲੈਂਦਾ ਹੁੰਦਾ, ਕੋਈ ਗਾਰੰਟਰ।
ਜੀ।